ਜਦੋਂ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ, ਸਾਡੇ ਕੰਟਰੋਲ 'ਚ ਆ ਗਿਆ, ਤੇ ਪੰਜ ਤੋਂ ਛੇ ਸਾਲ ਦਾ ਉਹ ਸਮਾਂ ਜਿਹੜਾ ਸਰਕਾਰ ਦੇ ਨਾਲ ਸਾਡੀ ਲਗਾਤਾਰ ਟਸਲ ਰਹੀ ਹੈ ਕਿ ਸਰਕਾਰੀ ਰੈਕੋਗਨੀਸ਼ਨ ਵੀ ਕਿਤੇ ਨਾ ਕਿਤੇ ਜ਼ਰੂਰੀ ਹੈ, ਤੇ ਜਦੋਂ ਸਰਕਾਰੀ ਰੈਕੋਗਨੀਸ਼ਨ ਵਾਲੇ ਪਾਸੇ ਨੂੰ ਤੁਰੇ, ਸਰਕਾਰ ਨੇ ਸਾਨੂੰ ਕੀ ਸੈਟਅਪ ਦਿੱਤਾ, ਉਸ ਸੈਟਅਪ ਨੂੰ ਅਸੀਂ ਜਦ ਐਕਸੈਪਟ ਕਰ ਲਿਆ, ਅਸੀਂ ਉਸ ਪਾਸੇ ਨੂੰ ਅੱਗੇ ਚੱਲ ਪਏ, ਤੇ ਉਹ ਸੈਟਅਪ ਹੀ ਜਿਹੜਾ ਉਹ ਸਾਡੀ ਸਮੱਸਿਆ ਦੀ ਜੜ੍ਹ ਹੈ। ਤਖਤ ਅਕਾਲ ਦਾ ਬਣਿਆ, ਅਸੀਂ ਉਹਦੀ ਅਧੀਨਗੀ ਲੈਣੀ ਸੀ। ਅੱਜ ਦਲੀਲਾਂ ਕਿ ਇੰਡੀਅਨ ਕਨਸਟੀਟਿਊਸ਼ਨ ਜਿਹੜਾ ਉਹ ਸਾਨੂੰ ਆਹ ਚੀਜ਼ਾਂ ਅਲਾਓ ਨਹੀਂ ਕਰਦਾ। ਜੇ ਤਾਂ ਭਰਾਵੋ ਅਸੀਂ ਪੰਥਕ ਧਿਰ ਬਣਾਉਣੀ ਹੈ ਤੇ ਸਾਡਾ ਸਮਰਪਣ, ਸਾਡਾ ਸਿਧਾਂਤ ਅਕਾਲ ਤਖਤ ਹੋਣਾ ਚਾਹੀਦਾ। ਸਿਰਫ ਇੰਡੀਅਨ ਕਨਸਟੀਟਿਊਸ਼ਨ ਨਹੀਂ, ਵਰਲਡ ਦੀਆਂ ਜਿੰਨੀਆਂ ਕਨਸਟੀਟਿਊਸ਼ਨਸ ਆ ਉਹਨਾਂ ਨਾਲੋਂ ਸੈਪਰੇਟ ਹੋਵੇ ਸਾਡੇ। ਅਸੀਂ ਕਿਸੇ ਕਨਸਟੀਟਿਊਸ਼ਨ ਨੂੰ ਡੈਡੀਕੇਟਡ ਨਾ ਹੋਈਏ, ਅਸੀਂ ਕਿਸੇ ਕਨਸਟੀਟਿਊਸ਼ਨ ਦੇ ਅਧੀਨ ਨਾ ਹੋਈਏ। ਸਾਡਾ ਇੱਕੋ ਇੱਕ ਸਿਧਾਂਤ, ਗੁਰੂ ਸਿਧਾਂਤ। ਅਕਾਲ ਕਾਲਜ ਮਸਤੂਆਣਾ ਸਾਹਿਬ ਦੀ ਉਪਰਾਲੇ ਸਦਕਾ ਇਸ ਵਿਚਾਰ ਗੋਸ਼ਟੀ 'ਚ ਜੁੜ ਬੈਠੀ ਸਾਧ ਸੰਗਤ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਥੇਬੰਦੀ ਦਰਬਾਰੇ ਖਾਲਸਾ ਵੱਲੋਂ ਮੇਰੀ ਜ਼ਿੰਮੇਵਾਰੀ ਲਾਈ ਗਈ ਹੈ। ਭਾਈ ਹਰਜਿੰਦਰ ਸਿੰਘ ਮਾਝੀ, ਉਹਨਾਂ ਨੇ ਇਸ ਵਿਚਾਰ ਗੋਸ਼ਟੀ 'ਚ ਜਥੇਬੰਦੀ ਦਾ ਜੋ ਸਮਝ ਹੈ, ਜੋ ਅਪਰੋਚ ਹੈ, ਉਸ ਨੂੰ ਇੱਥੇ ਰੱਖਣਾ ਸੀ। ਉਹ ਪ੍ਰਚਾਰ ਦੌਰੇ ਤੇ ਨਿਊਜ਼ੀਲੈਂਡ ਗਏ ਹੈ ਤੇ ਉਸ ਤੋਂ ਬਾਅਦ ਮੇਰੇ ਨਾਲ ਭਾਈ ਹਰਬੰਸ ਸਿੰਘ ਜਲਾਲ ਤੇ ਭਾਈ ਗੁਰਦਿਆਲ ਸਿੰਘ ਸਲਾਬਤਪੁਰਾ ਤੇ ਦਾਸ। ਮੈਂ ਇਹ ਜਿੰਨੀ ਕੁ ਗੱਲ ਕਰਨੀ ਹੈ, ਇਹ ਮੇਰੀ ਨਿੱਜੀ ਸਮਝ ਨਹੀਂ ਤੇ ਨਾ ਹੀ ਮੈਂ ਨਿੱਜੀ ਬੋਲ ਰਿਹਾ। ਇਹ ਜੋ ਅੱਜ ਜਿੰਨੀ ਗੱਲ ਕਰਨ ਜਾ ਰਹੇ ਹਾਂ, ਜੋ ਉੱਥੇ ਗੱਲ ਰੱਖਣੀ ਹੈ, ਉਹ ਜਥੇਬੰਦੀ ਕੀ ਮਹਿਸੂਸ ਕਰਦੀ ਹੈ ਕਿ ਕਿਸ ਕਿਸ ਤਰ੍ਹਾਂ ਅੱਗੇ ਕੀ ਹੋ ਸਕਦਾ, ਉਹ ਇੱਕ ਜਥੇਬੰਦੀ ਦੇ ਸਪੋਕਸਪਰਸਨ ਦੇ ਤੌਰ ਤੇ ਮੈਂ ਆਪ ਜੀ ਦੇ ਸਨਮੁਖ ਰੱਖਣੀ। ਤੇ ਮੇਰੀ ਕੋਸ਼ਿਸ਼ ਹੈ ਕਿ ਮੈਂ, ਤੁਸੀਂ ਦਸ ਮਿੰਟ ਕਿਹਾ, ਦਸ ਮਿੰਟ ਤੋਂ ਬਹੁਤ ਘੱਟ ਸਮੇਂ ਦੇ ਵਿੱਚ ਇਸ ਗੱਲ ਨੂੰ ਵਾਈਂਡ ਅਪ ਕਰਾਂਗੇ। ਇਤਿਹਾਸ ਦੀ ਗੱਲ ਪਹਿਲਾਂ ਹੀ ਕਰ ਦਿੱਤੀ ਗਈ ਹੈ ਕਿ ਇਤਿਹਾਸਕ ਪੱਖ ਨੂੰ ਨਾ ਛੋਹਿਆ ਜਾਵੇ। ਬਿਲਕੁਲ ਠੀਕ ਹੈ, ਇਤਿਹਾਸ ਤੋਂ ਸਾਰੇ ਜਾਣੂ ਹੈ, ਪਰ ਕੁਝ ਕੁ ਗੱਲਾਂ ਜਿਹੜੀਆਂ ਇਸ ਢਾਂਚੇ ਨੂੰ ਕਿ ਇਹ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਅਸੀਂ ਕਿਸ ਪਾਸੇ ਨੂੰ ਜਾਈਏ, ਅਸੀਂ ਕੀ ਐਕਸਪੈਕਟ ਕਰਦੇ ਹਾਂ ਕਿ ਅਕਾਲੀ ਦਲ ਕਿਸ ਤਰ੍ਹਾਂ ਦਾ ਹੋਵੇ। ਵਿਸ਼ਾ ਤਾਂ ਇਹੀ ਹੈ ਨਾ ਕਿ ਅਕਾਲੀ ਦਲ ਦਾ ਢਾਂਚਾ ਕੀ ਹੋਵੇ ਤੇ ਅਕਾਲੀ ਦਲ ਦੀ ਨੀਤੀ ਕੀ ਹੋਵੇ। ਪਤਨ ਪਤਨ ਇਹਦਾ ਹੋ ਗਿਆ, ਕਿੱਥੋਂ ਤੱਕ ਪਹੁੰਚ ਗਿਆ, ਇਸ ਵਿਸ਼ੇ ਵਾਲੇ ਪਾਸੇ ਨੂੰ ਹਲਕਾ ਟੱਚ ਜ਼ਰੂਰ ਦਿੱਤਾ ਜਾਊਗਾ, ਪਰ ਪਤਨ।
ਕਿਉਂ ਆਇਆ, ਉਹਦੇ ਵਿਸਥਾਰ 'ਚ ਮੈਂ ਜਾਣ ਤੋਂ ਗੁਰੇਜ਼ ਕਰੂੰਗਾ। ਇੱਧਰ ਪੈਨਲ ਨੂੰ ਮੇਰੀ ਬੇਨਤੀ ਹੈ ਕਿ ਜੇ ਜਦੋਂ ਸਮਾਂ ਤੁਹਾਨੂੰ ਲੱਗੇ ਕਿ ਮੈਂ ਓਵਰ ਜਾ ਰਿਹਾ ਤੇ ਮੈਨੂੰ ਇਸ਼ਾਰਾ ਕਰ ਦਿਓ। ਵੈਸੇ ਮੇਰੀ ਕੋਸ਼ਿਸ਼ ਹੈ ਕਿ ਮੈਂ ਇਸ ਸਮੇਂ ਦੇ ਵਿੱਚ ਨਿਬੇੜਾਂ, ਕਿਉਂਕਿ ਬਾਕੀ ਸੰਗਤ ਮੇਰੇ ਨਾਲੋਂ ਸਾਰੇ ਹੀ ਸਿੰਸੀਅਰਿਟੀ 'ਚ, ਸਮਝ ਦੇ ਵਿੱਚ, ਪਕੜ ਦੇ ਵਿੱਚ ਤੇ panth ਦੇ ਵਿੱਚ ਵੱਡੇ ਰੁਤਬੇ ਵਾਲੇ ਨੇ। ਸੋ ਆਪਾਂ ਉੱਨੀ ਸੌ ਵੀਹ ਤੇ ਜਾਂਦੇ ਹਾਂ, ਅਸੀਂ ਹਿਸਟਰੀ ਤੋਂ ਟੱਚ ਲੈ ਕੇ ਉੱਨੀ ਸੌ ਵੀਹ ਤੇ ਜਾਂਦੇ ਹਾਂ, ਜਦੋਂ ਅਕਾਲੀ ਦਲ ਹੋਂਦ 'ਚ ਆਇਆ ਸੀ। ਉਸ ਸਮੇਂ ਲੋੜ ਮਹਿਸੂਸ ਹੋਈ ਕਿ ਇੱਕ ਅਜਿਹੀ ਜਥੇਬੰਦੀ ਬਣਾਈ ਜਾਵੇ, ਇੱਕ ਅਜਿਹਾ ਢਾਂਚਾ ਉਸਾਰਿਆ ਜਾਵੇ ਜਿਹੜਾ panth ਦੀ ਅਗਵਾਈ ਕਰ ਸਕੇ। ਤਾਂ ਉਹਦਾ ਮਤਲਬ, ਉਹਦਾ ਭਾਵ ਕੀ ਸੀ ਕਿ ਸਾਨੂੰ ਇਹ ਮਹਿਸੂਸ ਹੋ ਗਿਆ ਸੀ ਕਿ panth ਅਗਵਾਈਹੀਣ ਹੋ ਚੁੱਕਿਆ ਸੀ। ਅਠਾਰਾਂ ਸੌ ਉਣੰਜਾ ਦੇ ਵਿੱਚ ਜਦ ਅੰਗਰੇਜ਼ ਨੇ ਪੂਰਨ ਤੌਰ ਤੇ ਸਿੱਖ ਰਾਜ ਨੂੰ ਆਪਣੇ 'ਚ ਮਰਜ ਕਰ ਲਿਆ ਸੀ ਤੇ ਸਾਡੇ ਕੋਲ ਅੰਗਰੇਜ਼ ਦਾ ਅਸੀਂ ਲਗਾਤਾਰ ਸਟਰਗਲ ਕਰ ਰਹੇ ਹਾਂ, ਕੋਈ ਅਜਿਹੀ ਤਾਕਤ ਨਹੀਂ ਬਣ ਰਹੀ, ਸੰਗਠਨ ਨਹੀਂ ਬਣ ਰਿਹਾ, ਤੇ ਉਸ ਲੋੜ ਦੇ ਵਿੱਚੋਂ ਅਕਾਲੀ ਦਲ ਇੱਕ ਢਾਂਚਾ ਨਿਕਲਿਆ ਸੀ। ਗੁਰਦੁਆਰਿਆਂ ਦੇ ਪ੍ਰਬੰਧ ਤੱਕ ਜਿਹੜੇ ਸਰਕਾਰ ਦੇ ਹੱਥ 'ਚ ਚਲੇ ਗਏ ਸੀ, ਤਾਂ ਉਸ ਚੀਜ਼ ਨੂੰ ਅੱਗੇ ਲੈ ਕੇ ਸੋਚ ਕੇ ਤੇ ਛੋਟੇ ਛੋਟੇ ਜੱਥਿਆਂ ਦੇ ਵਿੱਚ, ਜਿੰਨਾ ਕਿ ਜਿੰਨੀ ਮੇਰੀ ਸਮਝ ਹੈ ਜਾਂ ਜਥੇਬੰਦੀ ਨੇ ਜੋ ਮਹਿਸੂਸ ਕੀਤਾ ਕਿ ਛੋਟੇ ਛੋਟੇ ਜੱਥਿਆਂ ਦੇ ਵਿੱਚ ਸਿੱਖ panth ਖਿੰਡਿਆ ਹੋਇਆ ਸੀ ਤੇ panth ਨੂੰ ਇਕੱਠਾ ਕਰਕੇ ਉੱਨੀ ਸੌ ਵੀਹ ਦੇ ਵਿੱਚ ਇੱਕ ਅਕਾਲੀ ਦਲ ਦੀ ਜਿਹੜੀ ਹੈ ਫਾਰਮੇਸ਼ਨ, ਉਹਦੇ ਬਾਰੇ ਸੰਗਠਨ ਬਣਾਇਆ ਤੇ ਉੱਨੀ ਸੌ ਇੱਕੀ ਦੇ ਵਿੱਚ ਜਨਵਰੀ ਦੇ ਵਿੱਚ ਉਹ ਸੰਗਠਨ ਪੂਰੀ ਤਰ੍ਹਾਂ ਬਣ ਕੇ ਆਪਣੇ ਨਿਸ਼ਾਨੇ ਵੱਲ ਨੂੰ ਵਧ ਗਿਆ। ਮੋਰਚਾ ਲੱਗਿਆ, ਗੁਰਦੁਆਰਿਆਂ ਦੀਆਂ ਚਾਬੀਆਂ ਲੈ ਲਈਆਂ ਤੇ ਅਕਾਲੀ ਦਲ ਕਿਸ ਪਾਸੇ ਨੂੰ ਚੱਲਿਆ, ਸਾਨੂੰ ਉਸ ਹਿਸਟਰੀ ਦੇ ਵਿੱਚੋਂ ਸਾਨੂੰ ਆਪਣਾ ਨਿਸ਼ਾਨਾ ਪਤਾ ਲੱਗ ਜੂਗਾ ਕਿ ਸਾਨੂੰ ਕਿਸ ਪਾਸੇ ਜਾਣਾ ਚਾਹੀਦਾ ਤੇ ਅਸੀਂ ਕਿੱਥੇ ਗਲਤੀ ਕੀਤੀ ਹੈ। ਮੈਂ ਦੋ ਦਿਨ ਲਾਈਵ ਇਸ ਸੈਸ਼ਨ ਨੂੰ ਸੁਣਿਆ। ਪਿਛਲੇ ਦੋਨਾਂ ਦਿਨਾਂ ਦੇ ਵਿੱਚ ਜੋ ਜੋ ਇੱਥੋਂ ਵਿਚਾਰਾਂ ਹੋਈਆਂ ਉਹਨਾਂ ਦੀ ਦੁਹਰਾਓ ਨਹੀਂ, ਪਰ ਉਹਨਾਂ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਕੁਝ ਅੱਛੀਆਂ ਲੱਗੀਆਂ ਨੇ ਉਹਨਾਂ ਨੂੰ ਕੋਟ ਕੀਤਾ ਜਾ ਸਕਦਾ। ਉੱਨੀ ਸੌ ਵੀਹ ਦੇ ਵਿੱਚ ਜਦ ਅਕਾਲੀ ਦਲ ਬਣਿਆ ਤੇ ਉਦੋਂ ਗੁਰਦੁਆਰਿਆਂ ਦਾ ਪ੍ਰਬੰਧ ਉਹ ਕਿਸ ਰੂਪ ਚ ਹੋਇਆ ਤੇ ਉਸ ਤੋਂ ਅੱਗੇ ਗੁਰਦੁਆਰਿਆਂ ਦੇ ਪ੍ਰਬੰਧ ਦੇ ਰੂਪ ਦੇ ਵਿੱਚ, ਪ੍ਰਬੰਧਕਾਂ ਦੀ ਚੋਣ ਦੇ ਰੂਪ ਦੇ ਵਿੱਚ ਕਿਹੜਾ ਕਿਹੜਾ ਬਦਲਾਅ ਆਇਆ। ਮੈਨੂੰ ਐਂ ਲੱਗਦਾ ਹੈ ਕਿ ਸਾਡੀ ਸਮੱਸਿਆ ਉਹਨਾਂ ਪੰਜ ਤੋਂ ਛੇ ਸਾਲ ਦੇ ਇਤਿਹਾਸ ਦੇ ਵਿੱਚ ਅਸੀਂ ਜੋ ਟਰਨ ਲਈ ਹੈ, ਅਸੀਂ ਜਿਸ ਪਾਸੇ ਨੂੰ ਤੁਰੇ ਹਾਂ, ਉਹ ਲਗਭਗ ਉੱਥੇ ਉਨੇ ਕੁ ਸਮੇਂ ਦੇ ਵਿੱਚ ਹੀ ਮਿਲ ਜਾਣੀ ਹੈ। ਜ਼ਿਆਦਾ ਯਾਨੀ ਬਾਣੀ ਦੇ ਵਿੱਚ ਹੈ ਨਾ, ਲੋੜ ਹੈ ਦਾਖ ਬਿਜੋਰੀਆ ਕਿੱਕਰ ਬੀਜੈ ਜੱਟ। ਵੀ ਜੇ ਅਸੀਂ ਦਾਖਾਂ ਦੀ ਐਕਸਪੈਕਟੇਸ਼ਨ ਕਰਦੇ ਹਾਂ ਤੇ ਸਾਨੂੰ ਦਾਖਾਂ ਦਾ ਬੀਜ ਬੀਜਣਾ ਪੈਣਾ। ਜਿਹੜਾ ਅਸੀਂ ਬੀਜ ਬੋਇਆ ਅਸੀਂ ਉਹੋ ਹੀ ਵੱਢਾਂਗੇ। ਤੇ ਬੀਜ ਕੀ ਬੋਇਆ ਗਿਆ, ਬੀਜ ਕੀ ਬੀਜਿਆ ਗਿਆ, ਸਾਨੂੰ ਉਸ ਗੱਲ ਨੂੰ ਸਮਝਣ ਦੀ ਲੋੜ ਪੈਣੀ ਹੈ। ਉਸ ਤੋਂ ਅੱਗੇ ਅਸੀਂ ਫਿਰ ਜਦੋਂ ਬੀਜ ਬੀਜਿਆ ਗਿਆ ਜਾਂ ਅਸੀਂ ਰਸਤਾ ਰਸਤਾ ਅਖਤਿਆਰ ਕਰ ਲਿਆ, ਵੀਰ ਪਰਮਜੀਤ ਸਿੰਘ ਹੋਰਾਂ ਨੇ ਕੋਟ ਕੀਤਾ ਸੀ ਕਿ ਅਸੀਂ ਰਸਤਾ ਕੀ ਜਿਹੜਾ ਅਖਤਿਆਰ ਕੀਤਾ, ਅਸੀਂ ਕਿੱਧਰ ਨੂੰ ਗਏ ਆ। ਜੇ ਬਿਲਕੁਲ ਠੇਠ ਭਾਸ਼ਾ ਦੇ ਵਿੱਚ ਗੱਲ ਕਰਾਂ, ਮੈਂ ਕੋਟਕਪੂਰੇ ਤੋਂ ਚੱਲਿਆ, ਮੈਨੂੰ ਪਤਾ ਕਿ ਮੈਂ ਮਸਤੂਆਣਾ ਸਾਹਿਬ ਜਾਣਾ ਹੈ, ਤੇ ਜੇ ਕੋਟਕਪੂਰੇ ਤੋਂ ਮੈਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਤੁਰ ਪਾਂ, ਜਿਤਨਾ ਜਿੰਨਾ ਮਰਜ਼ੀ ਅੱਗੇ ਤੁਰਿਆ ਜਾਵਾਂ, ਮੈਂ ਮਸਤੂਆਣਾ ਸਾਹਿਬ ਨਹੀਂ ਪਹੁੰਚ ਸਕਦਾ। ਮੈਨੂੰ ਇਹ ਸਿੱਧਾ ਰਸਤਾ ਹੀ ਅਡਾਪਟ ਕਰਨਾ ਪੈਣਾ। ਬਿਲਕੁਲ ਸ਼ੁੱਧ ਤੇ ਪੇਂਡੂ ਭਾਸ਼ਾ ਦੇ ਵਿੱਚ ਇਹ ਗੱਲ ਕੀਤੀ ਹੈ। ਤੇ ਉੱਥੇ ਹੋਇਆ ਕੀ, ਜਦੋਂ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ, ਸਾਡੇ ਕੰਟਰੋਲ 'ਚ ਆ ਗਿਆ, ਤੇ ਪੰਜ ਤੋਂ ਛੇ ਸਾਲ ਦਾ ਉਹ ਸਮਾਂ ਜਿਹੜਾ ਸਰਕਾਰ ਦੇ ਨਾਲ ਸਾਡੀ ਲਗਾਤਾਰ ਟਸਲ ਰਹੀ ਹੈ, ਸਰਕਾਰ ਨੇ ਸਾਨੂੰ ਰੈਕੋਗਨੀਸ਼ਨ ਨਹੀਂ ਦਿੱਤੀ ਤੇ ਪੰਥ ਦੇ ਵਿੱਚ ਇਹ ਦੁਬਿਧਾ ਰਹੀ ਹੈ, ਇਹ ਸਟਰਗਲ ਚੱਲਦਾ ਰਿਹਾ, ਇਹ ਡਿਸਕਸ਼ਨ ਚੱਲਦੀ ਰਹੀ ਹੈ ਕਿ ਸਰਕਾਰੀ ਰੈਕੋਗਨੀਸ਼ਨ ਵੀ ਕਿਤੇ ਨਾ ਕਿਤੇ ਜ਼ਰੂਰੀ ਹੈ। ਤੇ ਜਦੋਂ ਸਰਕਾਰੀ ਰੈਕੋਗਨੀਸ਼ਨ ਵਾਲੇ ਪਾਸੇ ਨੂੰ ਤੁਰੇ, ਸਰਕਾਰ ਨੇ ਸਾਨੂੰ ਕੀ ਸੈਟਅਪ ਦਿੱਤਾ, ਉਸ ਸੈਟਅਪ ਨੂੰ ਅਸੀਂ ਜਦ ਐਕਸੈਪਟ ਕਰ ਲਿਆ, ਅਸੀਂ ਉਸ ਪਾਸੇ ਨੂੰ ਅੱਗੇ ਚੱਲ ਪਏ, ਤੇ ਉਹ ਸੈਟਅਪ ਹੀ ਜਿਹੜਾ ਉਹ ਸਾਡੀ ਸਮੱਸਿਆ ਦੀ ਜੜ ਹੈ। ਸਾਨੂੰ ਸੈਟਅਪ ਕੀ ਦਿੱਤਾ ਗਿਆ? ਸਾਨੂੰ ਇਲੈਕਸ਼ਨ ਦਾ ਉਹ ਉਹ ਪੰਜ ਤੋਂ ਛੇ ਸਾਲ ਦਾ ਜਿਹੜਾ ਸਮਾਂ ਸੀ, ਉਦੋਂ ਗੁਰਦੁਆਰਿਆਂ ਦੇ ਪ੍ਰਬੰਧਕ ਜਦੋਂ ਚੋਣ ਹੁੰਦੀ ਸੀ, ਉਹ ਸਿਲੈਕਸ਼ਨ ਸਿਧਾਂਤ ਸੀ, ਖੁੱਲੀ ਡੈਮੋਕ੍ਰੇਸੀ ਸੀ, ਅਸੀਂ ਸਿਲੈਕਟ ਕਰਦੇ ਸੀ। ਤੇ ਉੱਥੇ ਜਾ ਕੇ ਸਾਨੂੰ ਇੱਕ ਇਲੈਕਟ੍ਰੋਲ ਸਿਸਟਮ ਦੇ ਦਿੱਤਾ ਗਿਆ, ਜਿਸ ਪਾਸੇ ਨੂੰ ਅਸੀਂ ਤੁਰ ਪਏ, ਅਸੀਂ ਉਸ ਇਲੈਕਟ੍ਰੋਲ ਸਿਸਟਮ ਨੂੰ ਪ੍ਰਵਾਨ ਕਰ ਲਿਆ। ਤੇ ਜਦੋਂ ਇਲੈਕਟ੍ਰੋਲ ਸਿਸਟਮ ਦੇ ਵਿੱਚ ਅਸੀਂ ਵੜੇ, ਪਹਿਲਾਂ ਸਾਨੂੰ ਇਲੈਕਟ੍ਰੋਲ ਸਿਸਟਮ ਦੇ ਵਿੱਚ ਵਾੜ ਕੇ ਪਹਿਲਾਂ ਗੁਰਦੁਆਰਿਆਂ ਦਾ ਪ੍ਰਬੰਧ ਇਲੈਕਟ੍ਰੋਲ ਸਿਸਟਮ ਦੇ ਰਾਹੀਂ ਗੁਰਦੁਆਰਿਆਂ ਦੇ ਪ੍ਰਬੰਧਕ ਜਿਹੜੇ ਆ ਉਹਨਾਂ ਨੂੰ ਉਹਨਾਂ ਦੀ ਚੋਣ ਕਰਨਾ ਪੰਥ ਨੇ ਪ੍ਰਵਾਨ ਕੀਤਾ, ਤੇ ਅਸੀਂ ਉਸ ਇਲੈਕਸ਼ਨ ਵਾਲੇ ਪਾਸੇ ਨੂੰ ਚੱਲ ਪਏ। ਤੇ ਇਲੈਕਟ੍ਰੋਲ ਸਿਸਟਮ ਦੇ ਵਿੱਚੋਂ ਫਿਰ ਅੱਗੇ ਲਗਾਤਾਰ ਕਮੀਆਂ ਹੀ ਕਮੀਆਂ, ਕਮੀਆਂ ਹੀ ਕਮੀਆਂ। ਪਹਿਲਾਂ ਅਸੀਂ ਗੁਰਦੁਆਰੇ ਦੇ ਪ੍ਰਬੰਧ ਇਲੈਕਸ਼ਨ ਵਾਲੇ ਪਾਸੇ ਨੂੰ ਤੁਰੇ, ਉਸ ਤੋਂ ਬਾਅਦ ਅੱਗੇ ਜਾ ਕੇ ਅਸੀਂ ਪਾਰਲੀਮੈਂਟਰੀ ਸੈਟਅਪ ਦੇ ਵਿੱਚ ਵੀ ਅਸੀਂ ਇਲੈਕਸ਼ਨ ਲੜਨੀ ਸ਼ੁਰੂ ਕੀਤੀ, ਤੇ ਲਗਾਤਾਰ ਇਹ ਦੁਬਿਧਾ ਰਹੀ ਕਿ ਅਸੀਂ ਕਿਸ ਰੂਪ 'ਚ ਜਾਣਾ। ਕਦੇ ਅਸੀਂ ਕਾਂਗਰਸ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਹਾਂ, ਕਦੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਵਾਪਸ ਸੱਦ ਲਿਆ, ਇਹ ਲਗਾਤਾਰ ਇਹ ਕੁਝ ਚੱਲਦਾ ਰਿਹਾ। ਯਾਨੀ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਉਹ ਸਾਡੀ ਵੱਡੀ ਭੁੱਲ ਸੀ, ਗਲਤੀ ਸੀ, ਗੁਨਾਹ ਸੀ, ਇਹਨੂੰ ਜਿਹੜਾ ਮਰਜ਼ੀ ਸ਼ਬਦ ਦੇ ਲਓ। ਅਸੀਂ ਜਿਹੜਾ ਰਸਤਾ ਸੀ ਉਦੋਂ ਅਖਤਿਆਰ ਕੀਤਾ ਕਿ ਅਸੀਂ ਸਰਕਾਰੀ ਰੈਕੋਗਨੀਸ਼ਨ ਲੈਣੀ ਹੈ। ਉਹ ਭਲਿਓ, ਤੁਸੀਂ ਰੈਕੋਗਨੀਸ਼ਨ ਲੈਣੀ ਕਿਹਦੀ ਹੈ? ਸਾਨੂੰ ਗੁਰੂ ਸਾਹਿਬ ਬਣਾ ਕੇ ਗਏ ਨੇ ਅਕਾਲ ਤਖਤ ਦੇ ਵਾਰਿਸ, ਸਾਨੂੰ ਅਧੀਨ ਕਿਹਦੇ ਕਰਕੇ ਗਏ ਨੇ ਤੇ ਅਸੀਂ ਚੱਲ ਕਿੱਧਰ ਨੂੰ ਪਏ ਆ?
takhat akal ਦਾ ਬਣਿਆ, ਅਸੀਂ ਉਹਦੀ ਅਧੀਨਗੀ ਲੈਣੀ ਸੀ। ਅੱਜ ਦਲੀਲਾਂ ਕਿ ਇੰਡੀਅਨ ਕਨਸਟੀਟਿਊਸ਼ਨ ਜਿਹੜਾ ਉਹ ਸਾਨੂੰ ਆਹ ਚੀਜ਼ਾਂ ਅਲਾਓ ਨਹੀਂ ਕਰਦਾ। ਹੁਣ ਸਾਨੂੰ ਇਹ ਚੀਜ਼ ਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਜਿਸ ਅਕਾਲੀ ਦਲ ਦੀ ਐਕਸਪੈਕਟੇਸ਼ਨ ਕਰਦੇ ਹਾਂ, ਜਿਸ ਅਕਾਲੀ ਦਲ ਦੇ ਢਾਂਚੇ ਦੀ ਐਕਸਪੈਕਟੇਸ਼ਨ ਕਰਦੇ ਹਾਂ ਕਿ ਕਿਹੜਾ ਢਾਂਚਾ ਹੋਵੇ, ਉਹ ਅਕਾਲੀ ਦਲ ਅਸੀਂ ਕਿਹੜਾ ਬਣਾਉਣਾ ਚਾਹੁੰਦੇ ਹਾਂ। ਉਹ ਅਕਾਲੀ ਦਲ ਕੀ ਅਸੀਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਇੱਕ ਪੋਲੀਟੀਕਲ ਪਾਰਟੀ ਬਣਾਉਣੀ ਚਾਹੁੰਦੇ ਹਾਂ? ਸਾਡਾ ਟਾਰਗੇਟ ਕੀ ਇੱਕ ਪੋਲੀਟੀਕਲ ਪਾਰਟੀ ਫਾਰਮੇਸ਼ਨ ਹੈ ਜਾਂ ਸਾਡਾ ਟਾਰਗੇਟ panth ਹੈ? ਜੇ ਸਾਡਾ ਟਾਰਗੇਟ ਪੋਲੀਟੀਕਲ ਪਾਰਟੀ ਦੀ ਫਾਰਮੇਸ਼ਨ ਹੈ ਤੇ ਅਸੀਂ ਡੈਡੀਕੇਸ਼ਨ ਸਾਡੀ ਜਿਹੜੀ ਹੈ ਉਹ ਪਹਿਲੀ ਜਿਹੜੀ ਡੈਡੀਕੇਸ਼ਨ ਹੈ ਜਾਂ ਸਮਰਪਣ ਹੈ ਉਹ ਇੰਡੀਅਨ ਕਨਸਟੀਟਿਊਸ਼ਨ ਨੂੰ ਹੋਏਗਾ। ਜੇ ਅਸੀਂ ਪੋਲੀਟੀਕਲ ਪਾਰਟੀ ਦੀ ਬਜਾਏ ਅਸੀਂ ਇੱਕ ਪੰਥਕ ਧਿਰ ਚਾਹੁੰਦੇ ਹਾਂ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਬਣੀ ਸੀ, ਜਿਹਨੇ ਇੱਕ ਪ੍ਰੈਸ਼ਰ ਗਰੁੱਪ ਬਣਾਇਆ ਸੀ, ਜਿਹਨੇ panth ਨੂੰ, ਸਮਾਜ ਨੂੰ, ਦੁਨੀਆ ਨੂੰ ਇਹ ਸੇਧ ਦੇਣੀ ਸੀ, ਜੇ ਅਸੀਂ ਉਹ ਚਾਹੁੰਦੇ ਹਾਂ ਤੇ ਸਾਡੀ ਰੈਕੋਗਨੀਸ਼ਨ ਜਿਹੜੀ ਹੈ ਉਹ ਸਾਡੀ ਸਮਰਪਣ ਹੈ, ਸਾਡੀ ਡੈਡੀਕੇਸ਼ਨ ਹੈ, ਉਹ ਅਕਾਲ ਤਖਤ ਸਾਹਿਬ ਨੂੰ ਹੋਏਗੀ। ਹੁਣ ਅਸੀਂ ਇਹ ਚੋਣ ਕਰਨੀ ਹੈ ਕਿ ਅਸੀਂ ਕਿਸ ਪਾਸੇ ਨੂੰ ਜਾਣਾ ਹੈ। ਜੇ ਤਾਂ ਭਰਾਵੋ ਅਸੀਂ ਪੰਥਕ ਧਿਰ ਬਣਾਉਣੀ ਹੈ ਤੇ ਸਾਡਾ ਸਮਰਪਣ, ਸਾਡਾ ਸਿਧਾਂਤ ਅਕਾਲ ਤਖਤ ਹੋਣਾ ਚਾਹੀਦਾ। ਤੇ ਜੇ ਅਸੀਂ ਇੱਕ ਪੋਲੀਟੀਕਲ ਪਾਰਟੀ ਕੱਢਣ ਲੱਗੇ ਹਾਂ, ਪੋਲੀਟੀਕਲ ਪਾਰਟੀ ਵੀ ਉਸ ਤੋਂ ਅੱਗੇ ਇੱਥੇ ਖੇਤਰੀ ਪਾਰਟੀ ਦੀ ਗੱਲ ਆਈ ਕਿ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਉਹ ਰਸਤਾ ਅਲੱਗ ਹੈ। ਜਥੇਬੰਦੀ ਇਹ ਮਹਿਸੂਸ ਕਰਦੀ ਹੈ ਕਿ ਇਸ ਸਮੇਂ ਸਿੱਖਾਂ ਦੀ ਇੱਕ ਅਜਿਹੀ ਧਿਰ ਬਣੇ ਜਿਹੜੀ ਸਿਰਫ ਇੰਡੀਅਨ ਕਨਸਟੀਟਿਊਸ਼ਨ ਨਹੀਂ, ਵਰਲਡ ਦੀਆਂ ਜਿੰਨੀਆਂ ਕਨਸਟੀਟਿਊਸ਼ਨਸ ਆ ਉਹਨਾਂ ਨਾਲੋਂ ਸੈਪਰੇਟ ਹੋਵੇ। ਸਾਡੇ ਅਸੀਂ ਕਿਸੇ ਕਨਸਟੀਟਿਊਸ਼ਨ ਨੂੰ ਡੈਡੀਕੇਟਡ ਨਾ ਹੋਈਏ, ਅਸੀਂ ਕਿਸੇ ਕਨਸਟੀਟਿਊਸ਼ਨ ਦੇ ਅਧੀਨ ਨਾ ਹੋਈਏ, ਸਾਡਾ ਇੱਕੋ ਇੱਕ ਸਿਧਾਂਤ ਗੁਰੂ ਸਿਧਾਂਤ ਤੇ ਗੁਰਮਤਿ ਹੋਵੇ, ਅਸੀਂ ਉਹਦੇ ਮੁਤਾਬਕ ਆਪਣੇ ਉਹਦੇ ਆਸ਼ੇ ਮੁਤਾਬਕ ਚੱਲੀਏ, ਉਸ ਸਿਧਾਂਤ ਤੇ ਚੱਲੀਏ, ਤਾਂ ਅਸੀਂ ਉਹ ਚੀਜ਼ ਜੋ ਕੱਢਣੀ ਚਾਹੁੰਦੇ ਆ, ਜਿਸ ਪਾਸੇ ਨੂੰ ਸਾਨੂੰ ਗੁਰੂ ਨੇ ਤੋਰਿਆ ਸੀ। ਅਸੀਂ ਧਰਮ ਤੇ ਰਾਜਨੀਤੀ ਦੇ ਸੁਮੇਲ ਦੀ ਵੀ ਗੱਲ ਕੀਤੀ, ਉਸ ਪਾਸੇ ਨੂੰ ਧਰਮ ਕੀ ਹੈ, ਰਾਜਨੀਤੀ ਕੀ ਹੈ, ਇਹ ਰਲਗੱਡ ਹੋਇਆ ਪਿਆ। ਜੇ ਅਸੀਂ ਅਕਾਲ ਤਖਤ ਦੇ ਸਿਧਾਂਤ ਨੂੰ ਅਪਣਾਏ ਹੋਏ ਅਕਾਲ ਤਖਤ ਨੂੰ ਡੈਡੀਕੇਟ ਹੋ ਕੇ ਅੱਗੇ ਵਧਾਂਗੇ ਤੇ ਅਸੀਂ ਉਹ ਧਿਰ ਖੜੀ ਕਰ ਸਕਦੇ ਹਾਂ। ਜੇ ਅਸੀਂ ਰੈਕੋਗਨੀਸ਼ਨ ਇੰਡੀਅਨ ਕਨਸਟੀਟਿਊਸ਼ਨ ਤੇ ਸਾਡਾ ਨਿਸ਼ਾਨਾ ਜਿੰਨੀਆਂ ਪਾਰਟੀਆਂ, ਮਾਫ ਕਰਨਾ, ਪਹਿਲਾਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆ ਕੇ ਅਸੀਂ ਉਸ ਚੀਜ਼ ਨੂੰ ਉਸ ਚੀਜ਼ ਨੂੰ ਐਕਸੈਪਟ ਕੀਤਾ, ਸਮਝੌਤਾਵਾਦੀ ਚੱਲੇ ਕਿ ਅਸੀਂ ਸਮਝੌਤਾ ਕਰਕੇ ਕੁਝ ਨਾ ਕੁਝ ਕੁਝ ਨਾ ਕੁਝ ਪ੍ਰਾਪਤ ਕਰਦੇ ਆਈਏ, ਤੇ ਉਸ ਸਮਝੌਤੇ ਦੇ ਵਿੱਚੋਂ ਕੀ ਨਿਕਲਿਆ ਕਿ ਅੱਜ ਅਸੀਂ ਸਾਰਾ ਕੁਝ ਗਵਾ ਲਿਆ।
ਅੱਜ ਸਾਡੇ ਘਰਾਂ ਦੇ ਵਿੱਚੋਂ, ਸਾਡੇ ਗੁਰੂ ਘਰਾਂ ਦੇ ਵਿੱਚੋਂ ਜਿਹੜੀ ਸੇਵਾ ਭਾਵਨਾ ਸੀ, ਉਹ ਲਗਭਗ ਖਤਮ ਹੋ ਚੁੱਕੀ ਹੈ। ਮੈਂ ਇਹ ਗੱਲ ਕਰਦਾ ਕਿ ਤੁਸੀਂ ਦੇਖੋ, ਲੰਗਰ ਹਾਲਾਂ ਹਾਲ ਜਿੱਥੇ ਗੁਰੂ ਘਰ ਦੇ ਵਿੱਚ ਲੰਗਰ ਹਾਲ ਬਣੇ ਆ, ਉੱਥੇ ਅਸੀਂ ਪ੍ਰਸ਼ਾਦਾ ਛਕਿਆ ਤੇ ਅਸੀਂ ਥਾਲ ਉੱਥੇ ਰੱਖ ਕੇ ਆ ਜਾਂਦੇ ਹਾਂ। ਕਦੇ ਕਿਸੇ ਨੇ ਥਾਲ ਆਪਣਾ ਸਾਫ਼ ਨਹੀਂ ਕੀਤਾ। ਸਾਡੇ ਅੰਦਰੋਂ ਸਿੱਖੀ ਤੇ ਸੇਵਾ ਉਹ ਜਿਹੜੀ ਹੈ, ਉਹ ਲਗਭਗ ਖਤਮ ਹੋ ਚੁੱਕੀ ਹੈ। ਸੋ ਉਸ ਚੀਜ਼ ਨੂੰ, ਉਸ ਭਾਵਨਾ ਨੂੰ ਸੁਰਜੀਤ ਕਰਨ ਵਾਸਤੇ ਸਾਨੂੰ ਪੂਰਨ ਤੌਰ ਤੇ ਸਿੱਖ ਸਿਧਾਂਤਾਂ ਨੂੰ ਸਮਰਪਿਤ ਹੋਣਾ ਪੈਣਾ, ਸਿੱਖੀ ਨੂੰ ਸਮਰਪਿਤ ਹੋਣਾ ਪੈਣਾ। ਅਸੀਂ ਕਿਸੇ ਵੀ ਉਸ ਕਨਸਟੀਟਿਊਸ਼ਨ ਦੇ ਅਧੀਨ ਨਹੀਂ ਆ ਜਿਹੜਾ ਕਨਸਟੀਟਿਊਸ਼ਨ ਮਨੁੱਖ ਨੇ ਬਣਾਇਆ। ਅਸੀਂ ਸਾਡਾ ਨਿਸ਼ਾਨਾ ਅੱਗੇ, ਠੀਕ ਹੈ, ਇਸ਼ਾਰਾ ਤੁਹਾਡਾ ਆ ਗਿਆ। ਮੈਂ ਇੱਕ ਗੱਲ ਕੋਟ ਕਰਦੇ ਹਾਂ, ਇੱਕ ਮਿੰਟ ਮੈਂ ਤੁਹਾਡੇ ਤੋਂ ਲੈਣਾ ਚਾਹੁੰਦਾ ਜੀ, ਇੱਕ ਮਿੰਟ ਸਿਰਫ। ਹਿਸਟਰੀ ਦੀ ਗੱਲ ਕਰਦੇ ਹਾਂ ਅਸੀਂ। ਇਹ ਗੱਲ ਹੁਣ ਤੱਕ ਪ੍ਰਚਾਰੀ ਹੈ ਕਿ ਜਿਹੜਾ ਸਿੱਖ ਰਾਜ ਸੀ, ਖਾਲਸਾ ਰਾਜ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਇੱਕ ਤਾਂ ਮਹਾਰਾਜਾ ਸ਼ਬਦ ਵੀ ਗਲਤ ਆ ਮੈਨੂੰ ਲੱਗਦਾ, ਮਹਾਰਾਜਾ ਸ਼ਬਦ ਜਿਹੜਾ ਇਹ ਵਾਪਸ ਲੈ ਕੇ ਰਾਜਾ ਰਣਜੀਤ ਸਿੰਘ ਕਹਿਣਾ ਚਾਹੀਦਾ। ਤੇ ਅਧੀਨ ਅਸੀਂ ਅਕਾਲੀ ਫੂਲਾ ਸਿੰਘ ਦੇ ਸੀ ਤੇ ਉਸ ਸਮੇਂ ਅਕਾਲੀ ਦਲ ਕੋਲ, ਜਥੇਦਾਰ ਅਕਾਲ ਤਖਤ ਕੋਲ ਸੁਤੰਤਰ ਫੌਜ ਹੋਇਆ ਕਰਦੀ ਸੀ। ਅੱਜ ਸਾਡੀ ਉਹ ਤਾਕਤ ਜਿਹੜੀ ਹੈ ਉਹ ਖਿੰਡ ਪੁਣ ਚੁੱਕੀ ਹੈ, ਸਾਡੇ ਕੋਲੇ ਕੁਝ ਨਹੀਂ, ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਅਧੀਨ ਆ ਗਏ। ਜਦੋਂ ਤੱਕ ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਅਧੀਨ ਹੈ, ਅਸੀਂ ਐਕਸਪੈਕਟ ਨਹੀਂ ਕਰ ਸਕਦੇ ਕਿ ਅਸੀਂ ਸੁਤੰਤਰ ਸਿੱਖ ਕੌਮ ਉਹ ਖੜੀ ਕਰ ਲਈਏ। ਤੇ ਸਾਨੂੰ ਪੂਰਨ ਤੌਰ ਤੇ ਇਸ ਇਲੈਕਟੋਰਲ ਪੋਲਿਟਿਕਸ ਨੂੰ ਰੱਦ ਕਰਕੇ ਸਿਲੈਕਸ਼ਨ ਵਾਲੇ ਪਾਸੇ ਨੂੰ ਜਾਣਾ ਚਾਹੀਦਾ, ਜੋ ਸਿਧਾਂਤ ਸਾਨੂੰ ਦਿੱਤਾ ਸੀ, ਤੇ ਫਿਰ ਅਸੀਂ ਅੱਗੇ ਉਸ ਨਿਸ਼ਾਨੇ ਦੀ ਪ੍ਰਾਪਤੀ ਕਰ ਸਕਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ, ਮਾਫੀ ਬਖਸ਼ਿਆ ਜੇ ਜੇ ਕੁਝ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।